ਇਸ ਵਾਰ ਜਿਹੜੀ ਅੱਗ ਲੱਗੀ ਆ, ਉਹ ਮਤਲਬ ਅਮਰੀਕਾ ਤੇ ਕੈਲੀਫੋਰਨੀਆ ਦੇ ਇਤਿਹਾਸ ਦੇ ਵਿੱਚ ਇੰਨੀ ਵੱਡੇ ਪੱਧਰ ਤੇ ਤੇ ਇੰਨੀ ਭਿਆਨਕ ਅੱਗ ਕਦੇ ਲੱਗੀ ਹੋ ਨਹੀਂ ਹੈ। ਚਾਲੀ ਹਜ਼ਾਰ ਏਕੜ ਦੇ ਵਿੱਚ ਇਹ ਅੱਗ ਫੈਲੀ ਹੈ, ਚਾਰ ਸ਼ਹਿਰ, ਚਾਲੀ ਹਜ਼ਾਰ ਏਕੜ, ਇੱਕ ਲੱਖ ਅੱਸੀ ਹਜ਼ਾਰ ਬੰਦਿਆਂ ਨੂੰ ਘਰਾਂ ਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਗਿਆ। ਦਸ ਹਜ਼ਾਰ ਜਿਹੜੇ ਘਰ ਨੇ, ਬਿਲਡਿੰਗਾਂ ਨੇ, ਉਹ ਸ਼ਮਸ਼ਾਨ ਬਣ ਗਈਆਂ ਨੇ ਜਲ ਕੇ, ਕਿਉਂਕਿ ਜ਼ਿਆਦਾਤਰ ਲੱਕੜ ਦੇ ਘਰ ਨੇ। ਸੋ ਪੂਰੇ ਤਰੀਕੇ ਦੇ ਨਾਲ ਇਹ ਜਿਹੜੇ ਸ਼ਹਿਰ ਨੇ ਉਹ ਸ਼ਮਸ਼ਾਨ ਦਾ ਰੂਪ ਅਖਤਿਆਰ ਕਰ ਗਏ ਨੇ ਅੱਗ ਲੱਗਣ ਤੋਂ ਬਾਅਦ।
ਹੂੰ
ਪੂਰਾ ਹੰਡਰਡ ਬਿਲੀਅਨ ਡਾਲਰ ਹੈ ਜਿਹੜਾ ਅਮਰੀਕਾ ਦਾ, ਉਹਦਾ ਨੁਕਸਾਨ ਹੋ ਗਿਆ। ਮਤਲਬ ਇੰਨੇ ਵੱਡੇ ਪੱਧਰ ਤੇ ਕਦੇ ਨੁਕਸਾਨ ਨਹੀਂ ਹੋਇਆ ਕਿ ਬਈ ਚਲੋ ਕੋਈ ਗੱਲ ਨਹੀਂ, ਹਰ ਇੱਕ ਚੀਜ਼ ਦਾ ਤਾਂ ਇੰਸ਼ੋਰੈਂਸ ਹੈ, ਗੱਡੀ ਜਲ ਗਈ, ਤਬਾਹ ਹੋ ਗਈ, ਕੋਈ ਗੱਲ ਨਹੀਂ, ਇੰਸ਼ੋਰੈਂਸ ਕੰਪਨੀ ਬੈਠੀ ਹੈ, ਘਰ ਹੈਗੇ ਨੇ, ਕੋਈ ਗੱਲ ਨਹੀਂ, ਇੰਸ਼ੋਰੈਂਸ ਕੰਪਨੀ ਬੈਠੀ ਆ।
ਹੂੰ
ਪਰ ਆ ਇੰਨੇ ਵੱਡੇ ਲੈਵਲ ਤੇ ਤਬਾਹੀ ਦੇਖ ਕੇ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਸੀ ਰਾਜਦੀਪ, ਉਹਨਾਂ ਨੇ ਹੱਥ ਖੜੇ ਕਰਤੇ, ਹੱਥ ਖੜੇ ਕਰਤੇ, ਪਿੱਛੇ ਹੋ ਗਏ, ਕਹਿੰਦੇ ਨਹੀਂ ਜੀ, ਇੰਨਾ ਅਸੀਂ ਮਤਲਬ ਦਸ ਹਜ਼ਾਰ ਘਰਾਂ ਦਾ ਅਸੀਂ ਇੰਸ਼ੋਰੈਂਸ, ਇੰਨੀ ਤਾਂ ਸਾਡੀ ਕਮਾਈ ਵੀ ਨਹੀਂ ਹੈ, ਫਿਰ ਤੁਸੀਂ ਇੰਸ਼ੋਰੈਂਸ ਸਾਰਿਆਂ ਦਾ ਕਰ ਹੀ ਕਿਉਂ ਰਹੇ ਹੋ ਜੇ ਤੁਸੀਂ ਦੇ ਨਹੀਂ ਸਕਦੇ?
ਬਿਲਕੁਲ।
ਠੀਕ ਹੈ, ਹੁਣ ਇਹਦੇ 'ਚ ਸਰਕਾਰ ਨੂੰ ਕਰਨਾ ਚਾਹੀਦਾ, ਕਿਉਂਕਿ ਜਿਨ੍ਹਾਂ ਦਾ ਘਰ ਅੱਗ ਲੱਗੀ ਆ ਉਹਨਾਂ ਦਾ ਕਸੂਰ ਤਾਂ ਕੋਈ ਨਹੀਂ।
ਹੂੰ
ਪਰ ਇਹ ਜਿਹੜੇ ਜ਼ਿਆਦਾਤਰ ਸ਼ਹਿਰਾਂ ਨੂੰ ਇਸ ਅੱਗ ਨੇ ਲਪੇਟ 'ਚ ਲਿਆ ਨਾ, ਉਹ ਜੰਗਲ ਦੇ ਇਲਾਕੇ ਦੇ ਵਿੱਚ ਬਣੇ ਹੋਏ ਸ਼ਹਿਰ ਸੀਗੇ।
ਮਤਲਬ ਜਿਨ੍ਹਾਂ ਨੇ ਕੁਦਰਤ ਦੇ ਨਾਲ ਜਾ ਕੇ ਛੇੜਛਾੜ ਕੀਤੀ, ਫਿਰ ਕੁਦਰਤ ਆਪਦਾ ਕਹਿੰਦੇ ਹੁੰਦੇ ਆ ਜਵਾਬ ਲੈਂਦੀ ਆ, ਜਿਵੇਂ ਕਰੋਨਾ ਕਾਲ ਦੇ ਅੰਦਰ ਪੂਰੀ ਦੁਨੀਆ ਤੋਂ ਕੁਦਰਤ ਨੇ ਜਵਾਬ ਲਿਆ, ਤਾਂ ਇਹ ਵੀ ਮੈਨੂੰ ਲੱਗਦਾ ਕੁਦਰਤ ਦਾ ਛੇੜਛਾੜ ਦਾ ਨਤੀਜਾ ਹੀ ਆ।
ਬਿਲਕੁਲ। ਹੂੰ ਬਿਲਕੁਲ ਬਿਲਕੁਲ, ਇਹ ਕੁਦਰਤ ਦੇ ਨਾਲ ਹੀ ਹੈ ਨਾ।
ਹੀਟ ਇੰਨੀ ਹੋ ਚੁੱਕੀ ਹੈ, ਜਿਹੜਾ ਸਮਾਨ ਆ, ਗੱਡੀਆਂ ਪਿਘਲਣ ਲੱਗ ਗਈਆਂ ਗੀਆਂ, ਬਾਕੀ ਆਸ-ਪਾਸ ਦੇ ਘਰ ਪਿਘਲੀ ਜਾਂਦੇ ਆ, ਤੇ ਜਿਹੜੇ ਫਾਇਰ ਵਰਕਰਸ ਆ ਉਹਨਾਂ ਨੂੰ ਕੰਮ ਕਰਨਾ ਬਹੁਤ ਔਖਾ ਹੋਇਆ ਪਿਆ ਉੱਥੇ।
ਪੂਰੇ ਅੱਠ ਹਜ਼ਾਰ ਤੋਂ ਵੱਧ ਜਿਹੜੇ ਫਾਇਰ ਵਰਕਰਸ ਨੇ ਉਹ ਲੱਗੇ ਹੋਏ ਨੇ ਇਹਨਾਂ ਚਾਰ ਪੰਜ ਸ਼ਹਿਰਾਂ ਦੇ ਵਿੱਚ, ਮਤਲਬ ਪੂਰੀ ਤਾਕਤ ਝੋਕੀ ਹੈ ਤੇ ਹਾਲੇ ਵੀ ਇਸ ਨੂੰ ਬੁਝਾਇਆ ਨਹੀਂ ਜਾ ਸਕਦਾ।
ਹੂੰ ਹੂੰ
ਹਵਾਈ ਜਹਾਜ਼ਾਂ ਦੇ ਰਾਹੀਂ ਕਿੰਨਾ ਉੱਥੋਂ ਪਾਣੀ ਵੀ ਸੁੱਟਿਆ ਜਾਂਦਾ ਹੈ, ਜਿਹੜਾ ਕੈਮੀਕਲ ਅੱਗ ਨੂੰ ਬੁਝਾਉਂਦਾ ਉਹ ਵੀ ਕਿੰਨਾ ਸੁੱਟਿਆ ਜਾ ਰਿਹਾ ਜੰਗਲਾਂ ਤੇ, ਪਰ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ।
ਹੂੰ
ਜਿਹਦਾ ਤੇ ਪੰਜਵੇਂ ਦਿਨ ਦੇ ਵਿੱਚ ਤੁਸੀਂ ਦੇਖੋ, ਸ਼ਮਸ਼ਾਨ ਘਾਟ ਨਹੀਂ ਹੁੰਦਾ ਜਿਵੇਂ ਸ਼ਮਸ਼ਾਨ ਘਾਟ ਦੇ ਵਿੱਚ ਬਹੁਤ ਸਾਰੀਆਂ ਮ੍ਰਿਤਕ ਦੇਹਾਂ ਦਾ ਇਕੱਠੇ ਸੰਸਕਾਰ ਕੀਤਾ ਗਿਆ, ਉਸ ਤਰੀਕੇ ਦਾ ਮਤਲਬ ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮੰਜ਼ਰ ਉੱਥੋਂ ਸਾਹਮਣੇ ਆਉਂਦਾ।
ਹੂੰ ਹੂੰ
ਪੂਰੇ ਜੀਵਨ ਦੀ ਮਿਹਨਤ ਦੀ ਜਿਹੜੀ ਪੂੰਜੀ ਸੀ ਆਪਣੇ ਘਰਾਂ ਤੇ ਲਾਈ ਸੀ, ਲੋਕਾਂ ਦੇ ਸਾਹਮਣੇ ਉਹਨਾਂ ਦੇ ਘਰ ਜਲਦੇ ਸੀ।
ਹੂੰ
ਉੱਥੇ ਜਿੰਨੇ ਸੁਪਰਸਟਾਰ ਹਾਲੀਵੁੱਡ ਦੇ ਰਹਿ ਰਹੇ ਸੀ, ਉਹਨਾਂ ਨੂੰ ਵੀ ਘਰ ਖਾਲੀ ਕਰਕੇ ਜਾਣੇ ਪਏ ਨੇ। ਕਿਸੇ ਦਾ ਤਰੇਹਠ ਕਰੋੜ ਦਾ ਘਰ ਜਲ ਗਿਆ, ਕਿਸੇ ਦਾ ਤਰਤਾਲੀ ਕਰੋੜ ਦਾ ਜਲਿਆ, ਕਿਸੇ ਦਾ ਪੰਜਾਹ ਕਰੋੜ ਰੁਪਏ ਦਾ ਜਲਿਆ। ਮਤਲਬ ਇੰਨੇ ਵੱਡੇ ਪੱਧਰ ਤੇ।
ਹੂੰ ਮਤਲਬ ਹਾਲੀਵੁੱਡ ਇੰਡਸਟਰੀ ਦੇ ਵੱਡੇ ਵੱਡੇ ਸੁਪਰਸਟਾਰ ਅੱਜ ਸੜਕਾਂ ਦੇ ਉੱਤੇ ਆ ਕੇ ਘਰੋਂ ਬੇਘਰ ਹੋ ਗਏ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਅੱਗ ਨੇ ਤਾਂਡਵ ਮਚਾ ਕੇ ਰੱਖਿਆ ਹੋਇਆ। ਹਜ਼ਾਰਾਂ ਹੀ ਘਰ ਬਰਬਾਦ ਹੋ ਚੁੱਕੇ ਨੇ, ਲੱਖਾਂ ਕਰੋੜਾਂ ਬਿਲੀਅਨ ਦਾ ਨੁਕਸਾਨ ਹੋਇਆ। ਇੱਥੋਂ ਤੱਕ ਕਿ ਦੱਸਿਆ ਜਾ ਰਿਹਾ ਕਿ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਉਹ ਵੀ ਹੱਥ ਖੜ੍ਹੇ ਕਰ ਚੁੱਕੀਆਂ ਨੇ। ਬਹੁਤ ਸਾਰੀਆਂ ਜ਼ਿੰਦਗੀਆਂ ਖਤਰੇ ਦੇ ਵਿੱਚ ਨੇ, ਪਰ ਅੱਗ ਬੁਝਣ ਦਾ ਨਾਮ ਨਹੀਂ ਲੈ ਰਹੀਗੀ। ਪੂਰੇ ਅੰਕੜੇ ਤੇ ਪੂਰੀ ਜਾਣਕਾਰੀ ਲਵਾਂਗੇ, ਮੇਰੇ ਨਾਲ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਨੇ। ਰਾਓ ਜੀ, ਅੱਗ ਨੇ ਬੜਾ ਤਬਾਹੀ ਮਚਾਈ ਹੋਈ ਆ ਚਾਰੇ ਪਾਸੇ, ਹਜ਼ਾਰਾਂ ਹੀ ਜਿਹੜੇ ਪਰਿਵਾਰ ਘਰੋਂ ਬੇਘਰ ਹੋ ਗਏ, ਘਰਾਂ ਦੇ ਘਰ ਸੜ ਗਏ।
ਹੂੰ
ਕਹਿੰਦੇ ਏਜੰਸੀਆਂ ਤੱਕ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਸੀ ਉਹ ਹੱਥ ਖੜ੍ਹੇ ਕਰ ਗਈਆਂ। ਇਹਦਾ ਕਾਰਨ ਕੀ ਆ? ਪਹਿਲਾਂ ਤਾਂ ਸਵਾਲ ਸਾਡੇ ਮਨਾਂ ਦੇ ਵਿੱਚ ਦਰਸ਼ਕਾਂ ਦੇ ਵੀ ਇਹੀ ਉੱਠ ਰਿਹਾ, ਕਿਸੇ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਅੱਗ ਲੱਗੀ ਕਿਉਂ ਆ ਤੇ ਨੁਕਸਾਨ ਹੁਣ ਤੱਕ ਕਿੰਨਾ ਕੁ ਹੋਇਆ।
ਹੂੰ ਦੇਖੋ ਰਾਜਦੀਪ, ਜਿਹੜੀ ਅੱਗ ਨਾ ਅਮਰੀਕਾ ਦੇ ਕੈਲੀਫੋਰਨੀਆ ਦੇ ਸ਼ਹਿਰਾਂ 'ਚ ਲੱਗੀ ਆ, ਸ਼ਹਿਰਾਂ 'ਚ ਵੀ ਕੀ, ਅਸਲ 'ਚ ਜੰਗਲਾਂ ਦੇ ਵਿੱਚ ਇਹ ਅੱਗ ਲੱਗੀ ਆ। ਹੁਣ ਇਨਸਾਨ ਦੀ ਗਲਤੀ ਕੀ ਹੋ ਗਈ ਕਿ ਜਿਹੜਾ ਜੰਗਲ ਸੀਗਾ, ਜੰਗਲ ਦੇ ਇਲਾਕੇ ਦੇ ਵਿੱਚ ਇਨਸਾਨ ਚਲਿਆ ਗਿਆ।
ਹੂੰ
ਇਨਸਾਨ ਨੇ ਆਪਣੀਆਂ ਕਲੋਨੀਆਂ ਬਣਾ ਲਈਆਂ, ਆਪਣੇ ਘਰ ਬਣਾ ਲਏ, ਮਤਲਬ ਸ਼ਹਿਰੀਕਰਨ ਕਰ ਦਿੱਤਾ ਜੰਗਲਾਂ ਦਾ। ਉਹ ਸਭ ਤੋਂ ਵੱਡੀ ਵੱਡਾ ਕਾਰਨ ਇਸ ਅੱਗ ਦੇ ਦੇ ਲਈ ਸਮਝਿਆ ਜਾਂਦਾ। ਦੇਖੋ, ਇਹ ਨਹੀਂ ਹੈ ਕਿ ਅੱਗ ਪਹਿਲੀ ਵਾਰ ਲੱਗੀ ਹੈ।
ਹੂੰ
ਇਹ ਜਿਹੜਾ ਇਲਾਕਾ ਨਾ ਕੈਲੀਫੋਰਨੀਆ ਦਾ, ਕੈਲੀਫੋਰਨੀਆ ਬਹੁਤ ਵੱਡੀ ਸਟੇਟ ਆ।
ਹੂੰ
ਇੱਕ ਉੱਪਰ ਨਾਰਥ 'ਚ ਰਹਿ ਜਾਂਦੀ ਹੈ, ਇੱਕ ਹੇਠਾਂ ਸਾਊਥ ਦੇ ਵਿੱਚ ਰਹਿ ਜਾਂਦੀ ਹੈ। ਇਹ ਸਾਊਥ ਵਾਲੀ ਸਾਈਡ ਹੈ। ਹੁਣ ਜਿਹੜੀ ਇਹ ਸਾਈਡ ਹੈ, ਇੱਥੇ ਹਰ ਹੀ ਹਰ ਸਾਲ ਹੀ ਵਾਈਲਡ ਜਿਹੜੀ ਫਾਇਰ ਆ ਉਹਦੀਆਂ ਘਟਨਾਵਾਂ ਆਉਂਦੀਆਂ ਨੇ। ਜ਼ਿਆਦਾਤਰ ਬੁਸ਼ ਫਾਇਰ ਹੁੰਦੀ ਆ ਆਸਟ੍ਰੇਲੀਆ 'ਚ, ਜਿਵੇਂ ਜਿਹੜੀਆਂ ਉੱਥੇ ਆਸਟ੍ਰੇਲੀਆ 'ਚ ਇਹ ਹੁੰਦਾ ਕਿ ਝਾੜੀਆਂ ਨੂੰ ਅੱਗ ਲੱਗ ਜਾਂਦੀ, ਉਹ ਵਧੀ ਜਾਂਦੀ ਹੈ।
ਹੂੰ
ਪਰ ਜਿਹੜਾ ਇਹ ਇਲਾਕਾ ਹੈਗਾ ਆ ਕੈਲੀਫੋਰਨੀਆ ਦਾ, ਇਹ ਚਾਰ ਮੇਨ ਸ਼ਹਿਰ ਨੇ, ਜਿਹ 'ਚ ਹੁਣ Los Angeles ਜਿਹੜਾ ਇੱਕ ਅਮਰੀਕਾ ਦਾ ਮਤਲਬ ਮੰਨਿਆ ਪਰਮੰਨਿਆ ਸ਼ਹਿਰ ਆ ਪੂਰੀ ਦੁਨੀਆ ਦੇ ਵਿੱਚ, ਕਿ ਚਕਾਚੌਂਧ, ਕੈਸੀਨੋ, ਹੋਟਲ, ਇਹ ਸਾਰੇ Los Angeles ਦੇ ਵਿੱਚ ਨੇ।
ਹੂੰ
ਇੱਥੋਂ ਤੱਕ ਕਿ ਜਿਹੜਾ ਹਾਲੀਵੁੱਡ ਚੱਲਦਾ ਉਹ ਵੀ Los Angeles ਦੇ ਥੋੜ੍ਹੇ ਜਿਹੇ ਸਾਈਡ ਤੇ ਜਾ ਕੇ ਉਹ ਪੂਰਾ ਹਾਲੀਵੁੱਡ ਸ਼ਹਿਰ ਹੈ, ਹਾਲੀਵੁੱਡ ਹਿੱਲ ਹੈ, ਉਹ ਹਾਲੀਵੁੱਡ ਹਿੱਲ ਵੀ ਜਲ ਗਈ ਹੈ।
ਹੂੰ ਹੂੰ ਅੱਛਾ।
ਉੱਥੇ ਜਿੰਨੇ ਸੁਪਰਸਟਾਰ ਹਾਲੀਵੁੱਡ ਦੇ ਰਹਿ ਰਹੇ ਸੀ, ਉਹਨਾਂ ਨੂੰ ਵੀ ਘਰ ਖਾਲੀ ਕਰਕੇ ਜਾਣੇ ਪਏ ਨੇ।
ਕਿਸੇ ਦਾ ਤਰੇਹਠ ਕਰੋੜ ਦਾ ਘਰ ਜਲ ਗਿਆ, ਕਿਸੇ ਦਾ ਤਰਤਾਲੀ ਕਰੋੜ ਦਾ ਜਲਿਆ, ਕਿਸੇ ਦਾ ਪੰਜਾਹ ਕਰੋੜ ਰੁਪਏ ਦਾ ਜਲਿਆ। ਮਤਲਬ ਇੰਨੇ ਵੱਡੇ ਪੱਧਰ ਤੇ।
ਹੂੰ ਮਤਲਬ ਹਾਲੀਵੁੱਡ ਇੰਡਸਟਰੀ ਦੇ ਵੱਡੇ ਵੱਡੇ ਸੁਪਰਸਟਾਰ ਅੱਜ ਸੜਕਾਂ ਦੇ ਉੱਤੇ ਆ ਗਏ, ਘਰੋਂ ਬੇਘਰ ਹੋ ਗਏ।
ਘਰੋਂ ਬੇਘਰ ਤਾਂ ਨਹੀਂ, ਦੇਖੋ ਉਹਨਾਂ ਕੋਲ ਤਾਂ ਅੰਨਾ ਪੈਸਾ ਆ, ਉਹਨਾਂ ਦੇ ਕੋਲ ਕਿਹੜਾ ਇੱਕ ਘਰ ਹੁੰਦਾ, ਠੀਕ ਹੈ।
ਹੂੰ ਹੂੰ
ਪਰ ਮੇਨ ਇਹ ਹੈ ਕਿ ਹੁਣ ਜਿਵੇਂ ਸਾਡੀ ਇੰਡਸਟਰੀ ਬੰਬੇ ਆ, ਉਹਨਾਂ ਦੀ ਇੰਡਸਟਰੀ ਉੱਥੇ ਹਾਲੀਵੁੱਡ ਹਿੱਲ ਦੇ ਵਿੱਚ ਆ।
ਹੂੰ
ਉਹ ਹਿੱਲ ਕਿਹਾ ਜਾਂਦਾ ਤੇ ਹਿੱਲੀ ਏਰੀਆ ਬਈ, ਉਹ ਸਾਰਾ ਜੰਗਲੀ ਏਰੀਆ, ਤੇ ਉੱਥੇ ਤੁਸੀਂ ਜਾ ਕੇ ਆਪਣਾ ਸ਼ਹਿਰ ਵਸਾ ਲਿਆ, ਠੀਕ ਹੈ। ਹੁਣ ਪਲੱਸ ਗੱਲ ਕੀ ਹੈ ਕਿ ਹਰ ਸਾਲ ਉੱਥੇ ਅੱਗ ਲੱਗਦੀ ਹੈ।
ਹੂੰ
ਇਸ ਵਾਰ ਜਿਹੜੀ ਅੱਗ ਲੱਗੀ ਆ ਉਹ ਮਤਲਬ ਅਮਰੀਕਾ ਤੇ ਕੈਲੀਫੋਰਨੀਆ ਦੇ ਇਤਿਹਾਸ ਦੇ ਵਿੱਚ ਇੰਨੀ ਵੱਡੇ ਪੱਧਰ ਤੇ ਤੇ ਇੰਨੀ ਭਿਆਨਕ ਅੱਗ ਕਦੇ ਲੱਗੀ ਉਹ ਨਹੀਂ ਹੈਗੀ।
ਹੂੰ
ਚਾਲੀ ਹਜ਼ਾਰ ਏਕੜ ਦੇ ਵਿੱਚ ਇਹ ਅੱਗ ਫੈਲੀ ਹੈ, ਚਾਰ ਸ਼ਹਿਰ, ਚਾਲੀ ਹਜ਼ਾਰ ਏਕੜ, ਇੱਕ ਲੱਖ ਅੱਸੀ ਹਜ਼ਾਰ ਬੰਦਿਆਂ ਨੂੰ ਘਰਾਂ ਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਗਿਆ।
ਹੂੰ
ਦਸ ਹਜ਼ਾਰ ਜਿਹੜੇ ਘਰ ਨੇ, ਬਿਲਡਿੰਗਾਂ ਨੇ, ਉਹ ਸ਼ਮਸ਼ਾਨ ਬਣ ਗਈਆਂ ਨੇ ਜਲ ਕੇ, ਕਿਉਂਕਿ ਜ਼ਿਆਦਾਤਰ ਲੱਕੜ ਦੇ ਘਰ ਨੇ। ਸੋ ਪੂਰੇ ਤਰੀਕੇ ਦੇ ਨਾਲ ਇਹ ਜਿਹੜੇ ਸ਼ਹਿਰ ਨੇ ਉਹ ਸ਼ਮਸ਼ਾਨ ਦਾ ਰੂਪ ਅਖਤਿਆਰ ਕਰ ਗਏ ਨੇ ਅੱਗ ਲੱਗਣ ਤੋਂ ਬਾਅਦ।
ਹੂੰ ਹੂੰ
ਤੇ ਇਸ ਤੇ ਇਸ ਤੇ ਪੂਰੇ ਦੇ ਵਿੱਚ ਪੂਰਾ ਹੰਡਰਡ ਬਿਲੀਅਨ ਡਾਲਰ ਹੈ ਜਿਹੜਾ ਅਮਰੀਕਾ ਦਾ, ਉਹਦਾ ਨੁਕਸਾਨ ਹੋ ਗਿਆ। ਮਤਲਬ ਇੰਨੇ ਵੱਡੇ ਪੱਧਰ ਤੇ ਕਦੇ ਨੁਕਸਾਨ ਨਹੀਂ ਹੋਇਆ। ਹੁਣ ਮੰਨਿਆ ਇਹ ਜਾ ਰਿਹਾ, ਹੁਣ ਜਿਹੜੀ ਗੱਲ ਹੈ ਕਿ ਕਾਰਨ ਕਿਉਂ ਲੱਗਦੀ ਕਿਉਂ ਅੱਗ।
ਹੂੰ ਹੂੰ
ਹੁਣ ਜਿਹੜੀ ਇਹ ਜੰਗਲੀ ਇਲਾਕਾ ਹੈ, ਇਹ ਜਦੋਂ ਇਸ ਵਾਰ ਜੇ ਉੱਥੇ ਦਾ ਹਾਲਾਤ ਦੇਖੀਏ ਤਾਂ ਇਸ ਵਾਰ ਠੰਡ ਤਾਂ ਉੱਥੇ ਹੈ ਥੋੜ੍ਹੀ, ਪਰ ਓਨੀ ਨਹੀਂ ਠੰਡ ਜਿੰਨੀ ਨਾਰਥ ਕੈਲੀਫੋਰਨੀਆ ਦੇ ਵਿੱਚ ਹੈ। ਇਹ ਥੋੜ੍ਹਾ ਜਿਹਾ ਥੱਲੇ ਆ ਜਾਂਦਾ। ਟ੍ਰੋਪਿਕ ਆਫ ਕੈਂਸਰ ਹੈ, ਇਕੁਏਟਰ ਤੋਂ ਉੱਪਰਲੀ ਲਾਈਨ ਟ੍ਰੋਪਿਕ ਆਫ ਕੈਂਸਰ ਦੀ ਹੁੰਦੀ ਹੈ ਦੁਨੀਆ ਦੇ ਗਲੋਬ ਤੇ, ਤੇ ਉੱਥੇ ਤੱਕ ਗਰਮੀ ਰਹਿੰਦੀ ਆ।
ਹੂੰ
ਟ੍ਰੋਪਿਕ ਆਫ ਕੈਂਸਰ ਤੋਂ ਜਿਹੜੇ ਲੈਂਡ ਉੱਪਰ ਆ ਉੱਥੇ ਥੋੜ੍ਹੀ ਜਿਹੀ ਸਰਦੀ ਆ ਜਾਂਦੀ ਹੈ, ਇਹ ਥੋੜ੍ਹਾ ਇਹ ਨੀਚੇ ਆ। ਤੋ ਇਸ ਵਾਰ ਉੱਥੇ ਪਈ ਨਹੀਂ ਬਰਸਾਤ, ਸੁੱਕੀ ਠੰਡ ਹੈ।
ਹੂੰ
ਤੋ ਜਿਹੜੀ ਸੁੱਕੀ ਤੇ ਖੁਸ਼ਕ ਠੰਡ ਸੀਗੀ ਉਹਦੇ ਨਾਲ ਇਹ ਹੋਇਆ ਕਿ ਝਾੜੀਆਂ ਨੇ ਜਾਂ ਦਰਖਤ ਨੇ ਉਹ ਸੁੱਕੇ ਹੀ ਨੇ। ਮਤਲਬ ਜੇ ਬਾਰਿਸ਼ ਪੈਂਦੀ ਹੈ, ਮੀਂਹ ਪੈਂਦਾ, ਹੁਣ ਆਪਣੇ ਆਸੇ-ਪਾਸੇ ਮੀਂਹ ਪੈ ਰਿਹਾ ਤਾਂ ਸਾਰਾ ਨਮੀ ਵਾਲਾ ਮਾਹੌਲ ਹੈ, ਹਾਂ ਨਮੀ ਵਾਲਾ ਮਾਹੌਲ ਹੈ, ਤੇ ਉੱਥੇ ਖੁਸ਼ਕ ਰਹਿ ਗਿਆ ਕੰਮ।
ਹੂੰ ਖੁਸ਼ਕ ਇਲਾਕਾ, ਨਮੀ ਦੀ ਪ੍ਰੋਬਲਮ ਆ। ਹੂੰ
ਇੱਕ ਇਹ ਤੇ ਇੱਕ ਸੈਂਟਾ ਐਨਾ ਹਵਾਵਾਂ ਚੱਲਦੀਆਂ ਨੇ ਉੱਥੇ ਇਸ ਵੇਲੇ ਜਿਹੜੀਆਂ ਚੱਲਦੀਆਂ ਨੇ।
ਹੂੰ
ਇਹ ਸੈਂਟਾ ਐਨਾ ਹਵਾਵਾਂ ਇੰਨੀਆਂ ਕੁ ਰਾਜਦੀਪ ਗਰਮ ਤੇ ਤੇਜ਼ ਹੁੰਦੀਆਂ ਨੇ ਕਿ ਇਹ ਅੱਗ ਪੈਦਾ ਕਰ ਦਿੰਦੀਆਂ ਨੇ, ਇੰਨੀਆਂ ਗਰਮ ਇਹ ਹਵਾਵਾਂ ਹੁੰਦੀਆਂ ਨੇ। ਤੇ ਬੇਸਿਕਲੀ ਇਹਨਾਂ ਦੀ ਜਿਹੜੀ ਡਾਇਰੈਕਸ਼ਨ ਆ ਨਾ, ਇਹ ਲੈਂਡ ਟੁਵਰਡਸ ਸੀ ਹੈ, ਮਤਲਬ ਧਰਤੀ ਤੋਂ ਸਮੁੰਦਰ ਦੇ ਵੱਲ ਵੱਧ ਰਹੀਆਂ ਨੇ। ਤੇ ਜਿਹੜਾ ਇਹ ਇਲਾਕਾ ਕੈਲੀਫੋਰਨੀਆ ਸਾਰਾ ਹੀ, ਵੈਸੇ ਇਹ ਸਾਰਾ ਹੀ ਸਮੁੰਦਰ ਦੇ ਕੰਢੇ ਵਸਿਆ, ਇੱਕ ਲੰਬਾ ਲੰਬੀ ਸ਼ੇਪ ਦੇ ਵਿੱਚ ਇਹਦੀ ਜਿਹੜੀ ਆ ਆਕਾਰ ਆ ਉਹ ਆਉਂਦਾ ਆ।
ਹੂੰ
ਬਹੁਤ ਜ਼ਿਆਦਾ ਹਿੱਸਾ ਜਿਹੜਾ ਸਮੁੰਦਰ ਦੇ ਨਾਲ ਲੱਗਦਾ।
ਹੂੰ
ਹੁਣ ਉੱਪਰ ਅੱਗ ਲੱਗੀ ਹੈ ਤਾਂ ਹਵਾਵਾਂ ਸਮੁੰਦਰ ਵੱਲ ਚੱਲ ਰਹੀਆਂ ਨੇ, ਤਾਂ ਅੱਗ ਉੱਪਰ ਦੀ ਜਾਣ ਨੂੰ ਬਜਾਏ ਨੀਚੇ ਨੂੰ ਆ ਰਹੀ ਹੈ ਸਮੁੰਦਰ ਵੱਲ। ਤੇ ਉਹ ਜਿਹੜੇ ਜਿਹੜੇ ਰਸਤੇ ਦੇ ਵਿੱਚ ਆਈ ਜਾਂਦੇ ਆ ਸ਼ਹਿਰ ਜਾਂ ਜਿਹੜੇ ਇਲਾਕੇ, ਜਿਹੜੇ ਜੰਗਲ, ਅੱਗ ਉਹਨਾਂ ਨੂੰ ਸਫਾਇਆ ਉਹਨਾਂ ਦਾ ਕਰਦੀ ਜਾ ਰਹੀ ਹੈ।
ਹੂੰ
ਸੱਤ ਜਨਵਰੀ ਨੂੰ ਅੱਗ ਪਹਿਲੀ ਵਾਰ ਇਹ ਲੱਗੀ ਸੀ।
ਅੱਛਾ।
ਸੱਤ ਜਨਵਰੀ ਨੂੰ ਇਹ ਅੱਗ ਪਹਿਲੀ ਵਾਰ ਲੱਗੀ ਸੀ ਤੇ ਪੈਲੀਸਟੇਟ, ਪੈਸੀਫਿਕ ਪੈਲੀਸਟੇਟ ਦਾ ਜਿਹੜਾ ਇਲਾਕਾ ਆ, ਤੇ ਉੱਥੋਂ ਇਹ ਅੱਗ ਸ਼ੁਰੂ ਹੋਈ ਸੀ ਤੇ ਉੱਥੋਂ ਇਹ ਸਮੁੰਦਰ ਵੱਲ ਲਗਾਤਾਰ ਵਧੀ ਗਈ।
ਹੂੰ
ਅੱਜ ਪੰਜਵਾਂ ਦਿਨ ਆ ਰਾਜਦੀਪ, ਤੇ ਪੰਜਵੇਂ ਦਿਨ ਦੇ ਵਿੱਚ ਤੁਸੀਂ ਦੇਖੋ ਤਸਵੀਰਾਂ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਦੇਖੀਆਂ ਹੋਣੀਆਂ ਨੇ।
ਹੂੰ
ਸ਼ਮਸ਼ਾਨ ਘਾਟ ਨਹੀਂ ਹੁੰਦਾ ਜਿਵੇਂ ਸ਼ਮਸ਼ਾਨ ਘਾਟ ਦੇ ਵਿੱਚ ਬਹੁਤ ਸਾਰੀਆਂ ਮ੍ਰਿਤਕ ਦੇਹਾਂ ਦਾ ਇਕੱਠੇ ਸੰਸਕਾਰ ਕੀਤਾ ਗਿਆ, ਉਸ ਤਰੀਕੇ ਦਾ ਮਤਲਬ ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮੰਜ਼ਰ ਉੱਥੋਂ ਸਾਹਮਣੇ ਆਉਂਦਾ।
ਹੂੰ ਹੂੰ
ਲੋਕਾਂ ਨੇ ਪੂਰੇ ਜੀਵਨ ਦੀ ਮਿਹਨਤ ਦੀ ਜਿਹੜੀ ਪੂੰਜੀ ਸੀ ਆਪਣੇ ਘਰਾਂ ਤੇ ਲਾਈ ਸੀ, ਲੋਕਾਂ ਦੇ ਸਾਹਮਣੇ ਉਹਨਾਂ ਦੇ ਘਰ ਜਲਦੇ ਸੀ।
ਹੂੰ
ਤੇ ਹੁਣ ਕਿਉਂਕਿ ਉਹ ਆਪ ਘਰ ਦੇ ਵਿੱਚ ਬੈਠ ਕੇ ਬਚਾ ਵੀ ਨਹੀਂ ਸਕਦੇ ਸੀ ਤੇ ਉਹਨਾਂ ਦੀ ਜਾਨ ਬਚਾਉਣੀ ਖੁਦ ਹੀ ਜ਼ਰੂਰੀ ਹੈ। ਕਹਿੰਦੇ ਨੇ ਕਿ ਘਰ ਤਾਂ ਬਣਾਏ ਜਾ ਸਕਦੇ ਨੇ, ਪਰ ਜਿਹੜੀ ਜਾਨ ਚਲੀ ਗਈ ਉਹ ਦੁਬਾਰਾ ਨਹੀਂ ਬਣਾਈ ਜਾ ਸਕਦੀ।
ਬਿਲਕੁਲ।
ਸੋ ਦੇਖੋ, ਪਰ ਫਿਰ ਵੀ ਇੰਨੀ ਭਿਆਨਕ ਇਹ ਅੱਗ ਲੱਗੀ ਆ, ਪਰ ਫਿਰ ਵੀ ਆਪਾਂ ਕਹਿੰਦੇ ਆ ਕਿ ਅਮਰੀਕਾ ਦਾ ਜਾਂ ਕੈਲੀਫੋਰਨੀਆ ਦਾ ਸਿਸਟਮ ਫਿਰ ਵੀ ਇੰਨਾ ਵਧੀਆ ਕਿ ਸੋਲਾਂ ਬੰਦਿਆਂ ਦੀ ਡੈਥ ਹੋਈ ਆ।
ਹੂੰ
ਮੈਨੂੰ ਲੱਗਦਾ ਜੇ ਕਿਤੇ ਇੰਡੀਆ ਵਰਗੇ ਕਿਤੇ ਸਾਡੇ ਕੋਲ ਲੱਗ ਜਾਂਦੀ ਤਾਂ ਪਤਾ ਹੀ ਨਹੀਂ ਮਤਲਬ ਕਿੰਨੀਆਂ ਅਸੀਂ ਜਾਨਾਂ ਗਵਾ ਦਿੰਦੇ, ਹਜ਼ਾਰਾਂ ਜਾਨਾਂ ਚਲੀਆਂ ਜਾਣੀਆਂ ਸੀ।
ਹੂੰ
ਤੇ ਇਸ ਇੰਨੀ ਵਾਈਲਡ ਫਾਇਰ ਦੇ ਵਿੱਚ ਸੋਲਾਂ ਬੰਦੇ, ਪਰ ਉਹਨਾਂ ਨੂੰ ਸੋਲਾਂ ਵੀ ਬਹੁਤ ਲੱਗ ਰਹੇ ਨੇ ਕਿ ਯਾਰ ਇਹ ਸੋਲਾਂ ਵੀ ਕਿਉਂ ਹੋ ਗਏ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਤਾਂ ਇਹ ਸੀ ਵੀ ਇੱਕ ਵੀ ਜਾਨ ਨਾ ਜਾਵੇ।
ਇਹ ਵੀ ਹੂੰ ਹੂੰ
ਤੁਸੀਂ ਰਿਪੋਰਟਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਆ ਰਹੀਆਂ ਨੇ, ਵਿਜ਼ੂਅਲ ਕਿਸ ਤਰੀਕੇ ਦੇ ਨਾਲ ਆ ਰਹੇ ਨੇ। ਘਰ ਸੜ ਰਹੇ ਨੇ, ਇੱਕ ਘਰ ਦੇ ਨਾਲ ਦੂਸਰਾ ਘਰ ਆ, ਉੱਥੇ ਤੱਕ ਅੱਗ ਪਹੁੰਚ ਰਹੀ ਹੈ।
ਹੂੰ
ਕੋਈ ਤੁਹਾਡੇ ਮੇਰੇ ਵਰਗਾ ਕਿ ਜਿਹਨੂੰ ਇਹ ਸੀਗਾ ਕਿ ਯਾਰ ਮੇਰੀ ਤਾਂ ਸਾਰੀ ਪੂੰਜੀ ਉਹ ਘਰ ਦੇ ਉੱਤੇ ਆ, ਉਹ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਲੋਕਾਂ ਨੇ, ਪਰ ਹੁਣ ਅੱਗ ਦੇ ਮੂਹਰੇ ਤੇ ਤੇਜ਼ ਹਵਾਵਾਂ ਜਦੋਂ ਚੱਲਦੀਆਂ ਹੋਣ ਫਿਰ ਕਿਸੇ ਦਾ ਵੱਸ ਹੈ ਨਹੀਂਗਾ, ਇਹ ਕੁਦਰਤ ਆ।
ਹੂੰ
ਤੇ
ਇਹ ਵੀ ਪਤਾ ਲੱਗਿਆ ਨਾ, ਕਹਿੰਦੇ ਉੱਥੇ ਹੀਟ ਇੰਨੀ ਹੋ ਚੁੱਕੀ ਹੈ, ਜਿਹੜਾ ਸਮਾਨ ਆ, ਗੱਡੀਆਂ ਪਿਘਲਣ ਲੱਗ ਗਈਆਂ ਗੀਆਂ, ਬਾਕੀ ਆਸ-ਪਾਸ ਦੇ ਘਰ ਪਿਘਲੀ ਜਾਂਦੇ ਆ ਤੇ ਜਿਹੜੇ ਫਾਇਰ ਵਰਕਰਸ ਆ ਉਹਨਾਂ ਨੂੰ ਕੰਮ ਕਰਨਾ ਬਹੁਤ ਔਖਾ ਹੋਇਆ ਪਿਆ ਉੱਥੇ।
ਨਹੀਂ ਦੇਖੋ, ਪੂਰੇ ਅੱਠ ਹਜ਼ਾਰ ਤੋਂ ਵੱਧ ਜਿਹੜੇ ਫਾਇਰ ਵਰਕਰਸ ਨੇ ਉਹ ਲੱਗੇ ਹੋਏ ਨੇ ਇਹਨਾਂ ਚਾਰ ਪੰਜ ਸ਼ਹਿਰਾਂ ਦੇ ਵਿੱਚ, ਮਤਲਬ ਪੂਰੀ ਤਾਕਤ ਝੋਖੀ ਹੈ ਤੇ ਹਾਲੇ ਵੀ ਇਸ ਨੂੰ ਬੁਝਾਇਆ ਨਹੀਂ ਜਾ ਸਕਦਾ।
ਹੂੰ ਹੂੰ ਹੂੰ
ਜੇ ਕਹਿ ਦਈਏ ਨਾ, ਦੇਖੋ ਤੁਸੀਂ ਹਵਾਈ ਜਹਾਜ਼ਾਂ ਦੇ ਰਾਹੀਂ ਕਿੰਨਾ ਉੱਥੋਂ ਪਾਣੀ ਵੀ ਸੁੱਟਿਆ ਜਾਂਦਾ ਹੈ, ਜਿਹੜਾ ਕੈਮੀਕਲ ਅੱਗ ਨੂੰ ਬੁਝਾਉਂਦਾ ਉਹ ਵੀ ਕਿੰਨਾ ਸੁੱਟਿਆ ਜਾ ਰਿਹਾ ਜੰਗਲਾਂ ਤੇ, ਪਰ ਅੱਗ ਬੁਝਣ ਦਾ ਨਾਂ ਨਹੀਂ ਲੈ ਰਹੀ।
ਹੂੰ
ਜਿਹਦਾ ਵੱਡਾ ਕਾਰਨ ਇੱਕ ਇਹੀ ਹੈ ਕਿ ਜਿਹੜੀਆਂ ਖੁਸ਼ਕ ਹਵਾਵਾਂ ਨੇ ਤੇ ਤੇਜ਼ ਹਵਾਵਾਂ ਨੇ, ਉਹਨਾਂ ਦਾ ਪ੍ਰੈਸ਼ਰ, ਉਹਨਾਂ ਦੀ ਗਤੀ ਹਵਾਵਾਂ ਦੀ ਇੰਨੀ ਹੈ ਕਿ ਉਹ ਇੱਕੋ ਮਿੰਟ ਦੇ ਵਿੱਚ ਕਈ ਕਈ ਏਕੜ ਤੱਕ ਅੱਗੇ ਲੱਗ ਜਾਂਦੀ ਹੈ।
ਹੂੰ
ਹੁਣ ਦੇਖੋ, ਅੱਗ ਜਦੋਂ ਪਿੱਛੋਂ ਲੱਗਣੀ ਸ਼ੁਰੂ ਹੋਈ ਤਾਂ ਉਹ ਅੱਗੇ ਵੱਧ ਰਹੀ ਆ, ਜਿੱਧਰ ਨੂੰ ਹਵਾ ਚੱਲ ਰਹੀ ਆ, ਹਵਾ ਚੱਲ ਰਹੀ ਆ ਸਮੁੰਦਰ ਵੱਲ ਨੂੰ, ਤਾਂ ਉਹ ਆਪਣੇ ਜੋ ਵੀ ਆ ਰਿਹਾ ਸ਼ਹਿਰ ਜਾਂ ਜੰਗਲ ਉਹਨੂੰ ਰਾਖ ਕਰਦੀ ਚਲੀ ਜਾ ਰਹੀ ਹੈ।
ਹੂੰ
ਹੁਣ ਜਿਹੜੇ ਪਿਛਲੇ ਸ਼ਹਿਰ ਸੀਗੇ, ਹੁਣ ਉੱਥੇ ਦੇਖੋ ਕਿ ਉਹ ਸਾਰਾ ਖੰਡਰ ਬਣ ਗਿਆ ਆ, ਸ਼ਮਸ਼ਾਨ ਵਰਗੀ ਤਸਵੀਰਾਂ ਨੇ ਉੱਥੇ।
ਹੂੰ
ਹੁਣ ਇਹ ਅੱਗ ਬੁਝਾਈ ਤਾਂ ਨਹੀਂ ਜਾ ਸਕਦੀ, ਕਿਉਂਕਿ ਜੇ ਬੁਝਾਈ ਜਾ ਸਕਦੀ ਹੁੰਦੀ ਰਾਜਦੀਪ ਤਾਂ ਪੰਜ ਦਿਨਾਂ 'ਚ ਬੁਝਾਈ ਜਾਂਦੀ।
ਹੂੰ
ਹੁਣ ਇਹ ਜਿੱਥੇ ਤੱਕ ਜਾਊਗੀ ਨਾ, ਇਹ ਸਮੁੰਦਰ ਦੇ ਕੰਢੇ ਤੱਕ ਜਾ ਕੇ ਇਹ ਅੱਗ ਰੁਕੂਗੀ, ਕਿਉਂਕਿ ਉਸ ਤੋਂ ਅੱਗੇ ਸਮੁੰਦਰ ਆ ਗਿਆ, ਪਾਣੀ ਆ ਗਿਆ।
ਹੂੰ ਹੂੰ
ਅੱਗ ਨੂੰ ਵਧਣ ਫੁੱਲਣ ਦੇ ਲਈ ਕੋਈ ਜਿਹੜੀ ਆ ਲੱਕੜ ਆ ਜਾਂ ਜੰਗਲ ਆ ਜਾਂ ਘਰ ਆ ਜਾਂ ਕੋਈ ਵੀ ਮਟੀਰੀਅਲ ਆ, ਉਹ ਨਹੀਂ ਮਿਲੂਗਾ।
ਹੂੰ ਸੋਰਸ ਆ ਜਿਹੜਾ। ਹੂੰ
ਸੋ ਇਹ ਬਹੁਤ ਵੱਡੀ ਤਰਾਸਦੀ ਅਮਰੀਕਾ ਦੇ ਵਿੱਚ ਇਸ ਸਾਲ ਹੋਈ ਹੈ।
ਹੂੰ
ਤੇ ਇੱਕ ਹੋਰ ਗੱਲ ਹੈ, ਇੱਕ ਨਾ ਇਹਨਾਂ ਨੇ ਹਾਈਡਰੇਟ ਪੰਪ ਲਗਾਏ ਹੋਏ ਨੇ, ਹਾਈਡਰੇਟ ਵਾਲਵ ਹੈਗੇ ਨੇ।
ਹੂੰ
ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵਿਕਸਿਤ ਦੇਸ਼ ਨੇ ਨਾ, ਜਿਹੜੇ ਡਿਵੈਲਪ ਨੇ ਪੂਰੇ ਤਰੀਕੇ ਨਾਲ, ਜਾਂ ਜਿਹੜੇ ਆਪਣੇ ਵੀ ਕਈ ਵੱਡੇ ਸ਼ਹਿਰ ਨੇ, ਉੱਥੇ ਕੀ ਹੈ ਕਿ ਅੰਡਰਗਰਾਉਂਡ ਪਾਣੀ ਦੇ ਪਾਈਪ ਵਿਛਾਏ ਹੋਏ ਨੇ ਤੇ ਉਹ ਹੋਲ ਰੱਖੇ ਹੋਏ ਨੇ, ਇੱਕ ਮਤਲਬ ਇੱਕ ਪੁਆਇੰਟ ਰੱਖਿਆ ਹੋਇਆ ਕਿ ਉੱਥੋਂ ਖੋਲ ਕੇ ਤੁਸੀਂ ਪਾਣੀ ਪਾਈਪ ਲਾ ਕੇ ਵੱਡਾ ਸਾਰਾ, ਜਿਹੜੇ ਫਾਇਰ ਫਾਈਟਰ ਨੇ ਉਹ ਉੱਥੇ ਪੂਰਾ ਪਾਣੀ ਆਸੇ-ਪਾਸੇ ਖਿੰਡਾ ਸਕਦੇ ਨੇ।
ਹੂੰ ਹੂੰ
ਤੇ ਇਹ ਇਹ ਵੀ ਨੋਟ ਕੀਤਾ ਗਿਆ ਕਿ ਜਿਹੜੇ ਹਾਈਡਰੇਟ ਇਹ ਵਾਲਵ ਸੀਗੇ, ਇਹਨਾਂ 'ਚ ਪਾਣੀ ਉਹ ਨਹੀਂ ਸੀਗਾ ਬਹੁਤ ਜ਼ਿਆਦਿਆਂ 'ਚ, ਮਤਲਬ ਜੇ ਇਹ ਹਾਂ, ਕਿਉਂਕਿ ਜੇ ਪਾਣੀ ਹੁੰਦਾ ਤਾਂ ਵੀ ਬੁਝਾਇਆ ਜਾ ਸਕਦਾ ਸੀਗਾ, ਪਰ ਉਹਨਾਂ 'ਚ ਪਾਣੀ ਹੈ ਹੀ ਨਹੀਂ ਸੀ ਬਹੁਤ, ਜੇ ਹੈਗਾ ਵੀ ਸੀ ਤਾਂ ਬਹੁਤ ਘੱਟ ਸੀ, ਪ੍ਰੈਸ਼ਰ ਪੂਰਾ ਨਹੀਂ ਸੀ।
ਅੱਛਾ। ਹੂੰ
ਤੇ ਇਹੀ ਕਾਰਨ ਹੈ ਕਿ ਸਮਾਂ ਰਹਿੰਦੇ ਤੇ ਅੱਗ ਤੇ ਕਾਬੂ ਪਾਇਆ ਨਹੀਂ ਗਿਆ।
ਇੱਕ ਇਹ ਵੀ ਗੱਲ ਦੱਸੀ ਜਾ ਰਹੀ ਹੈ, ਕਹਿੰਦੇ ਜਿਹੜੀ ਗੈਸ ਪਾਈਪ ਅੰਡਰਗਰਾਉਂਡ ਪਾਈ ਹੋਈ ਆ, ਬਹੁਤ ਥਾਵਾਂ ਦੇ ਉੱਤੇ ਗੈਸ ਪਾਈਪ ਹੀਟ ਦੇ ਕਰਕੇ ਉਹ ਲੀਕ ਹੋ ਰਹੀ ਹੈ ਤੇ ਗੈਸ ਕਰਕੇ ਵੀ ਅੱਗ ਅੱਗੇ ਵੱਧ ਰਹੀ ਆ, ਇਹ ਵੀ ਇੱਕ ਨੁਕਸਾਨ ਆ।
ਨਹੀਂ ਦੇਖੋ, ਉਹ ਨੁਕਸਾਨ ਤਾਂ ਹੈ ਹੀ ਹੈ। ਹੁਣ ਦੇਖੋ, ਲੋਕਾਂ ਦੀਆਂ ਗੱਡੀਆਂ ਤੇ ਗੱਡੀਆਂ ਸੜ ਰਹੀਆਂ ਨੇ, ਗੱਡੀਆਂ 'ਚ ਫਿਊਲ ਆ ਉਹ ਹੋਰ ਅੱਗ ਵੱਧ ਜਾਂਦੀ ਆ, ਬਲਾਸਟ ਕਰਦੀਆਂ ਗੱਡੀਆਂ।
ਹੂੰ
ਇੱਕ ਤਾਂ ਮੰਜ਼ਰ ਐਸਾ ਵੀ ਸੀ ਰਾਜਦੀਪ ਕਿ ਲੋਕ ਆਪਣੇ ਘਰਾਂ ਤੋਂ ਸੇਫ ਬਚ ਕੇ ਜਾ ਰਹੇ ਸੀ ਤੇ ਰਸਤੇ 'ਚ ਸੜਕ ਤੇ ਜਾਮ ਲੱਗ ਗਿਆ ਤੇ ਪਿੱਛੋਂ ਅੱਗ ਆ ਰਹੀ ਸੀ, ਤੇ ਲੋਕਾਂ ਨੂੰ ਆਪਣੇ ਸੜਕਾਂ ਦੇ ਉੱਤੇ ਆਪਣੀਆਂ ਮਹਿੰਗੀਆਂ ਲੱਖਾਂ ਰੁਪਏ ਦੀਆਂ ਕਾਰਾਂ ਛੱਡ ਕੇ ਉੱਥੋਂ ਭੱਜਣਾ ਪਿਆ।
ਕਾਰਾਂ ਛੱਡਣੀਆਂ ਪਈ। ਹੂੰ
ਮਤਲਬ ਇਸ ਤਰੀਕੇ ਦਾ ਮੰਜ਼ਰ ਸੀ। ਤੁਸੀਂ ਸੋਚੋ, ਕਹਿਣ ਨੂੰ ਗੱਲ ਇਹ ਬਹੁਤ ਸੌਖੀ ਆ ਕਿ ਯਾਰ ਦਸ ਹਜ਼ਾਰ ਘਰ ਜਲ ਗਏ, ਅੰਕੜਾ ਤਾਂ ਅਸੀਂ ਇੱਕ ਦੋ ਸਕਿੰਟ ਦੇ ਵਿੱਚ ਅਸੀਂ ਬੋਲਤਾ।
ਹੂੰ
ਦਸ ਹਜ਼ਾਰ ਘਰ ਤੁਸੀਂ ਦੇਖੋ ਬਣਾਉਣੇ ਕਿੰਨੇ ਔਖੇ ਨੇ, ਤੇ ਜਿਨ੍ਹਾਂ ਨੇ ਬਣਾਏ ਸੀ ਰਾਜਦੀਪ, ਗੱਲ ਤਾਂ ਉਹਨਾਂ ਦੀ ਵੀ ਆ ਨਾ, ਤੇ ਉਹਨਾਂ ਦੇ ਦਿਲ ਤੇ ਕੀ ਬੀਤੂਗੀ।
ਬਣਾਉਣੇ ਬਹੁਤ ਔਖੇ ਆ। ਹੂੰ ਹੂੰ
ਸਾਡੇ ਇੱਥੇ ਕੋਈ ਵੀ ਚੀਜ਼ ਆ, ਕੋਈ ਸਾਡਾ ਕੋਈ ਜੇ ਸਾਈਕਲ ਨੂੰ ਵੀ ਅੱਗ ਲੱਗ ਜੇ ਨਾ, ਤਾਂ ਸਾਨੂੰ ਦੋ ਚਾਰ ਦਿਨ ਅਸੀਂ ਮਤਲਬ ਹਿਲ ਠੀਕ ਨਹੀਂ ਹੁੰਦੇ ਕਿ ਯਾਰ ਸਾਡਾ ਨੁਕਸਾਨ ਹੋ ਗਿਆ।
ਹੂੰ ਨੀਂਦ ਨਹੀਂ ਆਉਂਦੀ, ਬੰਦਾ ਰੋਟੀ ਨਹੀਂ ਖਾਂਦਾ ਹੈਗਾ।
ਹਾਂ, ਕਿ ਸਾਡਾ ਨੁਕਸਾਨ ਹੋ ਗਿਆ ਯਾਰ, ਚਾਹੇ ਦਸ ਹਜ਼ਾਰ ਦਾ ਹੀ ਹੋ ਗਿਆ, ਚਾਹੇ ਪੰਜ ਦਾ ਹੋ ਗਿਆ, ਲੱਖਾਂ ਦਾ ਨੁਕਸਾਨ ਇਹ ਲੋਕਾਂ ਨੇ ਝੱਲਿਆ।
ਹੂੰ ਹੂੰ
ਹੁਣ ਦੂਜੀ ਵੱਡੀ ਗੱਲ ਇਹ ਸੀ ਕਿ ਇੱਕ ਲੋਕਾਂ ਨੂੰ ਉਮੀਦ ਸੀ ਕਿ ਬਈ ਚਲੋ ਕੋਈ ਗੱਲ ਨਹੀਂ, ਹਰ ਇੱਕ ਚੀਜ਼ ਦਾ ਤਾਂ ਇੰਸ਼ੋਰੈਂਸ ਹੈ, ਗੱਡੀ ਜਲ ਗਈ, ਤਬਾਹ ਹੋ ਗਈ, ਕੋਈ ਗੱਲ ਨਹੀਂ, ਇੰਸ਼ੋਰੈਂਸ ਕੰਪਨੀ ਬੈਠੀ ਹੈ, ਘਰ ਹੈਗੇ ਨੇ, ਕੋਈ ਗੱਲ ਨਹੀਂ, ਇੰਸ਼ੋਰੈਂਸ ਕੰਪਨੀ ਬੈਠੀ ਆ।
ਹੂੰ
ਪਰ ਆਹ ਇੰਨੇ ਵੱਡੇ ਲੈਵਲ 'ਤੇ ਤਬਾਹੀ ਦੇਖ ਕੇ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਸੀ ਰਾਜਦੀਪ, ਉਹਨਾਂ ਨੇ ਹੱਥ ਖੜ੍ਹੇ ਕਰਤੇ, ਹੱਥ ਖੜ੍ਹੇ ਕਰਤੇ, ਪਿੱਛੇ ਹੋ ਗਏ, ਕਹਿੰਦੇ ਨਹੀਂ ਜੀ ਇੰਨਾ ਅਸੀਂ ਮਤਲਬ ਦਸ ਹਜ਼ਾਰ ਘਰਾਂ ਦਾ ਅਸੀਂ ਇੰਸ਼ੋਰੈਂਸ, ਇੰਨੀ ਤਾਂ ਸਾਡੀ ਕਮਾਈ ਵੀ ਨਹੀਂ ਹੈ।
ਹੂੰ
ਫਿਰ ਇੱਥੇ ਵੀ ਥੋੜ੍ਹਾ ਜਿਹਾ ਦੇਖੋ ਸਰਕਾਰਾਂ ਨੂੰ ਚਾਹੀਦਾ, ਠੀਕ ਹੈ, ਕਿ ਜਦੋਂ ਤੁਹਾਡੇ ਕੋਲ ਦਸ ਹਜ਼ਾਰ ਬੰਦਿਆਂ ਨੇ ਇੰਸ਼ੋਰੈਂਸ ਕਰਾਈ ਹੈ, ਉਹਦੇ ਚੋਂ ਇੱਕ ਬੰਦੇ ਦਾ ਘਰ ਨੁਕਸਾਨਿਆ ਗਿਆ, ਤੁਸੀਂ ਉਹਨੂੰ ਚਲੋ ਦੇਤੀ, ਭਰਪਾਈ ਕਰਤੀ, ਫਿਰ ਤੁਸੀਂ ਇੰਸ਼ੋਰੈਂਸ ਸਾਰਿਆਂ ਦਾ ਕਰ ਹੀ ਕਿਉਂ ਰਹੇ ਹੋ ਜੇ ਤੁਸੀਂ ਦੇ ਨਹੀਂ ਸਕਦੇ?
ਹੂੰ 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 ਬਿਲਕੁਲ।
ਠੀਕ ਹੈ, ਹੁਣ ਇਹਦੇ 'ਚ ਸਰਕਾਰ ਨੂੰ ਕਰਨਾ ਚਾਹੀਦਾ, ਕਿਉਂਕਿ ਜਿਨ੍ਹਾਂ ਦਾ ਘਰ ਅੱਗ ਲੱਗੀ ਆ ਉਹਨਾਂ ਦਾ ਕਸੂਰ ਤਾਂ ਕੋਈ ਨਹੀਂ।
ਹੂੰ ਹੂੰ
ਅੱਗ ਲੱਗੀ ਜੰਗਲ ਦੇ ਵਿੱਚ, ਉਹ ਬੁਝਾਈ ਨਹੀਂ ਗਈ ਡਿਪਾਰਟਮੈਂਟ ਤੋਂ, ਇਹਦੇ 'ਚ ਆਮ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ, ਲੋਕ ਤਾਂ ਟੈਕਸ ਦੇ ਰਹੇ ਨੇ, ਸਭ ਕੁਝ ਦੇ ਰਹੇ ਨੇ, ਬੁਝਾਉਣੀ ਸੀਗੀ ਡਿਪਾਰਟਮੈਂਟ ਨੇ, ਬੁਝਾਉਣੀ ਸੀਗੀ ਸਰਕਾਰਾਂ ਨੇ, ਕੋਸ਼ਿਸ਼ ਕਰਨਾ ਸੀ ਜਾਂ ਪ੍ਰਬੰਧ ਪੂਰੇ ਰੱਖਣੇ ਸੀ।
ਹੂੰ
ਤੇ ਇਹਦੇ 'ਚ ਮੈਨੂੰ ਲੱਗਦਾ ਕਿ ਕਰੂਗੀ ਸਰਕਾਰ, ਪਰ ਹੁਣ ਇੱਕ ਵੱਡੀ ਮੁਸ਼ਕਿਲ ਇਹ ਵੀ ਆ, ਸਰਕਾਰ ਵੀ ਤਾਂ ਚੇਂਜ ਹੋ ਰਹੀ ਆ ਅਮਰੀਕਾ ਦੇ ਵਿੱਚ।
ਹੂੰ
ਜੋ ਬਾਈਡਨ ਤਾਂ ਚਲੇ ਗਏ, ਵੀਹ ਤਰੀਕ ਤੱਕ ਜੋ ਬਾਈਡਨ ਨੇ ਕਾਰਜਕਾਰੀ ਰਾਸ਼ਟਰਪਤੀ ਰਹਿਣਾ, ਵੀਹ ਤਰੀਕ ਨੂੰ ਡੋਨਲਡ ਟਰੰਪ ਨੇ ਸਹੁੰ ਚੁੱਕ ਕੇ ਅਗਲਾ ਰਾਸ਼ਟਰਪਤੀ ਬਣ ਜਾਣਾ। ਤੇ ਡੋਨਲਡ ਟਰੰਪ ਇਸ ਸਭ ਦੇ ਲਈ ਜੋ ਬਾਈਡਨ ਨੂੰ ਕਸੂਰਵਾਰ ਦੱਸੀ ਜਾ ਰਿਹਾ। ਉਹ ਕਹਿ ਰਿਹਾ ਕਿ ਇਹਨਾਂ ਨੇ ਕੋਈ ਪਹਿਲਾਂ ਖਿਆਲ ਰੱਖਿਆ ਨਹੀਂ, ਕੋਈ ਸਾਵਧਾਨੀ ਰੱਖੀ ਹੋ ਨਹੀਂ, ਤੇ ਆਹ ਕਹਿੰਦਾ ਇੰਨੀ ਤਬਾਹੀ ਕਰਕੇ ਕਹਿੰਦਾ ਹੁਣ ਇਹਨਾਂ ਨੇ ਇਹ ਮੇਰੇ ਪੱਲੇ ਮੜ ਕੇ ਕਹਿੰਦਾ ਹੁਣ ਇਹ ਜਾ ਰਹੇ ਨੇ।
ਹੂੰ
ਮਤਲਬ ਉਹ ਪੋਲੀਟੀਕਲ ਬਿਆਨ ਨੇ, ਹੈ ਨਾ, ਤੇ ਪੋਲੀਟੀਕਲ ਬਿਆਨ ਡੋਨਲਡ ਟਰੰਪ ਨੂੰ ਲੱਗਿਆ ਹੋਣਾ ਕਿ ਇਸ ਤੋਂ ਵਧੀਆ ਹੋਰ ਨਹੀਂ ਹੋ ਸਕਦਾ ਕਿ ਚਲੋ ਜੋ ਬਾਈਡਨ ਦਾ ਤਾਂ ਦੇਖੋ ਕਾਰਜਕਾਲ ਹੀ ਹੁਣ ਖਤਮ ਹੋ ਗਿਆ, ਉਹਨਾਂ ਦੀ ਤਾਂ ਪੋਲਿਟਿਕਸ ਹੁਣ ਖਤਮ ਹੋ ਗਈ ਆ, ਇੱਥੇ ਤੱਕ ਵੱਧ ਸਕਦੇ ਸੀ ਉਹ ਉਹ ਹੋ ਗਿਆ।
ਹੂੰ ਜੀ।
ਉਸ ਤੋਂ ਬਾਅਦ ਤਾਂ ਹੁਣ ਤਾਂ ਉਹ ਰਿਟਾਇਰਮੈਂਟ ਦੇ ਵੱਲ ਹੀ ਨੇ, ਹੁਣ ਇਸ ਤੋਂ ਬਾਅਦ ਤੱਕ ਵੈਸੇ ਵੀ ਉਹਨਾਂ ਨੇ ਰਿਟਾਇਰਮੈਂਟ ਤਾਂ ਲੈ ਲਈ ਸੀ, ਕਿਉਂਕਿ ਕਮਲਾ ਹੈਰਿਸ ਨੂੰ ਉਹਨਾਂ ਨੇ ਅਗਲਾ ਪ੍ਰੈਜ਼ੀਡੈਂਟ ਦੀ ਰੇਸ 'ਚ ਖੜਾ ਕੀਤਾ ਸੀਗਾ, ਹੈ ਨਾ।
ਹੂੰ ਹੂੰ
ਪਰ ਦੇਖੋ ਇਹ ਜਿਹੜਾ ਨੁਕਸਾਨ ਹੈ ਰਾਜਦੀਪ, ਕਿਤੇ ਵੀ ਨਹੀਂ ਹੋਣਾ ਚਾਹੀਦਾ, ਪਰ ਇਹਦੇ 'ਚ ਦੇਖੋ ਮਨੁੱਖੀ ਗਲਤੀ ਹੈ।
ਹੂੰ
ਜੰਗਲ ਇਲਾਕਾ, ਜੰਗਲੀ ਇਲਾਕਾ ਆ, ਤੁਸੀਂ ਉੱਥੇ ਹਾਲੀਵੁੱਡ ਹਿੱਲ ਵਰਗੇ ਸ਼ਹਿਰ ਵਸਾ ਕੇ ਬੈਠੇ ਹੋ, Los Angeles 'ਚ ਥੋੜ੍ਹਾ ਜਿਹਾ ਫਿਰ ਵੀ ਠੀਕ ਹੈ, ਪਰ ਇਹ ਜਿਹੜੇ ਜ਼ਿਆਦਾਤਰ ਸ਼ਹਿਰਾਂ ਨੂੰ ਇਸ ਅੱਗ ਨੇ ਲਪੇਟ 'ਚ ਲਿਆ ਨਾ, ਉਹ ਜੰਗਲ ਦੇ ਇਲਾਕੇ ਦੇ ਵਿੱਚ ਬਣੇ ਹੋਏ ਸ਼ਹਿਰ ਸੀਗੇ।
ਹੂੰ ਹੂੰ ਮਤਲਬ ਜਿਨ੍ਹਾਂ ਨੇ ਕੁਦਰਤ ਦੇ ਨਾਲ ਜਾ ਕੇ ਛੇੜਛਾੜ ਕੀਤੀ, ਫਿਰ ਕੁਦਰਤ ਆਪਦਾ ਕਹਿੰਦੇ ਹੁੰਦੇ ਆ ਜਵਾਬ ਲੈਂਦੀ ਹੈ।
ਬਿਲਕੁਲ।
ਜਿਵੇਂ ਕਰੋਨਾ ਕਾਲ ਦੇ ਅੰਦਰ ਪੂਰੀ ਦੁਨੀਆ ਤੋਂ ਕੁਦਰਤ ਨੇ ਜਵਾਬ ਲਿਆ, ਤਾਂ ਇਹ ਵੀ ਮੈਨੂੰ ਲੱਗਦਾ ਕੁਦਰਤ ਦਾ ਛੇੜਛਾੜ ਦਾ ਨਤੀਜਾ ਹੀ ਹੈ।
ਹੂੰ ਬਿਲਕੁਲ ਬਿਲਕੁਲ, ਇਹ ਕੁਦਰਤ ਦੇ ਨਾਲ ਹੀ ਹੈ ਨਾ। ਦੇਖੋ, ਜੰਗਲ ਦੇ ਵਿੱਚ ਚਲੋ ਠੀਕ ਹੈ, ਇੱਕ ਅੱਧਾ ਘਰ ਕੋਈ ਹੋ ਸਕਦਾ, ਇਹ ਥੋੜ੍ਹੀ ਹੈ ਕਿ ਜੰਗਲ 'ਚ ਜਾ ਕੇ ਤੁਸੀਂ ਸ਼ਹਿਰਾਂ ਦੇ ਸ਼ਹਿਰ ਵਸਾ ਲਓ, ਹੈ ਨਾ, ਤੇ ਤੁਸੀਂ ਕਹੋ ਕਿ ਹਾਂ ਯਾਰ ਇੱਥੇ ਤਾਂ ਹਵਾ ਪਾਣੀ ਬਹੁਤ ਵਧੀਆ ਤੇ ਇੱਥੇ ਅਸੀਂ ਅਮੀਰ ਲੋਕ ਹਾਂ, ਕਿਉਂਕਿ ਹਾਲੀਵੁੱਡ ਵਾਲੇ ਤਾਂ ਸਾਰੇ ਐਕਟਰਸ ਅਮੀਰ ਹੀ ਨੇ, ਜਿਹਦਾ ਤਰੇਹਠ ਤਰੇਹਠ ਸੱਤਰ ਸੱਤਰ ਕਰੋੜ ਦਾ ਘਰ ਹੈ ਤੇ ਉਹ ਤੋਂ ਵੱਡਾ ਅਮੀਰ ਹੋਰ ਕੌਣ ਹੋਊਗਾ?
ਹੂੰ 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 ਹੂੰ
ਸੋ ਇਹ ਅਮੀਰਾਂ ਦੀ ਬਸਤੀ ਸੀਗੀ ਬੇਸਿਕਲੀ ਜ਼ਿਆਦਾਤਰ ਤਾਂ, ਜਿਹਦੇ ਤੇ ਕੁਦਰਤ ਨੇ ਕਹਿਰ ਵਰਪਾਇਆ। ਸੋ ਪਰ ਇਹਦੇ ਤੋਂ ਸਿੱਖਣਾ ਤਾਂ ਕੁਛ ਨਹੀਂ, ਇਹਨਾਂ ਨੇ ਦੁਬਾਰਾ ਫੇਰ ਬਣਾਉਣੇ ਤਾਂ ਉੱਥੇ ਹੀ ਨੇ।
ਹੂੰ
ਪਰ ਹੁਣ ਗੱਲ ਇਹ ਹੈ ਕਿ ਜਿਹੜੀ ਇਸ ਵਾਰ ਅੱਗ ਲੱਗੀ, ਕੰਟਰੋਲ ਨਹੀਂ ਪਾਇਆ ਗਿਆ, ਅਮਰੀਕਾ ਜਾਂ ਕੈਲੀਫੋਰਨੀਆ ਸਟੇਟਸ ਗੌਰਮੈਂਟ ਹੈ ਜਿਹੜੀ, ਉਹ ਅਗਲੇ ਸਾਲ ਇਸ ਤਰੀਕੇ ਦੀ ਤਬਾਹੀ ਨਾ ਹੋਵੇ ਉਹਨੂੰ ਰੋਕਣ ਦੇ ਲਈ ਕੀ ਕੁਝ ਕਰੂਗੀ, ਉਹ ਅਗਲੇ ਸਾਲ ਤੱਕ ਪਤਾ ਲੱਗੂਗਾ। ਪਰ ਹੁਣ ਜਿਹੜਾ ਨੁਕਸਾਨ ਹੋ ਗਿਆ ਉਹ ਬਹੁਤ ਵੱਡੇ ਪੱਧਰ ਤੇ ਹੋ ਗਿਆ। ਮੈਂ ਦੱਸਿਆ ਕਿ ਪੂਰਾ ਹੰਡਰਡ ਬਿਲੀਅਨ ਡਾਲਰ ਦਾ ਅਮਰੀਕਾ ਨੂੰ ਨੁਕਸਾਨ ਪਹੁੰਚਿਆ। ਇੱਕ ਐਸੀ Super Power ਆ ਅਮਰੀਕਾ ਜਿਹੜੀ ਕਹਿੰਦੀ ਹੈ ਕਿ ਸਾਡੇ ਕੋਲ ਸਾਰੇ ਸਾਧਨ ਨੇ, ਸਾਡੇ ਕੋਲ ਸਾਰੀਆਂ ਸਹੂਲਤਾਂ ਨੇ, ਪਰ ਉਹ ਵੀ ਅੱਜ ਕੁਦਰਤ ਦੇ ਅੱਗੇ ਦੇਖ ਲਓ ਗੋਡੇ ਟੇਕ ਕੇ ਅਮਰੀਕਾ ਵਰਗਾ ਦੇਸ਼ ਵੀ ਬੈਠਾ ਆ ਕਿ ਨਹੀਂ ਵੀ ਕੁਦਰਤ ਦੇ ਅੱਗੇ ਕੁਝ ਨਹੀਂ ਹੋ ਸਕਦਾ।
ਹੂੰ
ਕੁਦਰਤ ਸਭ ਤੋਂ ਬਲਸ਼ਾਲੀ ਹੈ, ਸ਼ਕਤੀਸ਼ਾਲੀ ਹੈ। ਇਨਸਾਨ ਕੁਦਰਤ ਦੇ ਅੱਗੇ ਪਹਿਲਾਂ ਵੀ ਬੌਨਾ ਸੀ, ਅੱਜ ਵੀ ਬੌਨਾ ਹੀ ਹੈ।
ਹੂੰ।